ਐਫਆਈਆ ਨੰਬਰ 118 ਦਰਜ ਕੀਤੀ ਗਈ ਸੀਗੀ। ਥਾਣਾ ਸਦਰ ਦੇ ਵਿੱਚ ਜਿੱਥੇ ਕਿ ਇੱਕ ਬਿਜ਼ਨਸਮੈਨ ਨੂੰ ਐਕਸਟਰਸ਼ਨ ਦੀ ਕਾਲ ਆਈ ਸੀ। ਔਰ ਉਹਦੇ ਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀ। ਦੋ ਜਿਹੜੇ ਮੇਨ ਸੀਗੇ ਜਿਹੜੇ ਮੇਨ ਬ੍ਰੇਨ ਬਿਹਾਈਂਡ ਜਾਂ ਜਿਹੜੇ ਮੇਨ ਕਾਂਸਪੀਰੇਟਰ ਸੀ ਜਾਂ ਅਸਲੀ ਗੈਂਗ ਚਲਾ ਰਹੇ ਸੀਗੇ। ਉਹ ਦੋ ਬੰਦੇ ਪਹਿਲਾਂ ਅਰੈਸਟ ਹੋ ਚੁੱਕੇ ਸੀਗੇ ਤੇ ਉਹਦੇ ਚ ਇੱਕ ਹੈਪੀ ਸੀਗਾ ਜਿਹੜਾ ਮਾਸਟਰਮਾਈਂਡ ਸੀ ਤੇ ਨਾਲ ਸਿਮਰਨ ਇਹ ਦੋ ਬੰਦੇ ਫੜੇ ਗਏ ਸੀ ਸਿਵਲ ਲਾਈਨ ਦੇ ਵਿੱਚ ਉੱਥੇ ਵੀ ਐਕਸਚੇਂਜ ਆਫ ਫਾਇਰ ਹੋਇਆ ਜਦੋਂ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਦਿੱਤਾ ਕਿ ਉਹ ਜਿਹੜਾ ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ ਉਹ ਇੰਜਰਡ ਹੋ ਗਿਆ ਸੀਗਾ ਇਸ ਤੋਂ ਬਾਅਦ ਜਿਹੜੇ ਦੂਜੇ ਦੋ ਬੰਦੇ ਅਮਨਦੀਪ ਤੇ ਸਿਮਰਤਪਾਲ ਜਿਨ੍ਹਾਂ ਨੇ ਬੋਰਡ ਦੇ ਉੱਤੇ ਜਾ ਕੇ ਬਿਜ਼ਨਸਮੈਨ ਦਾ ਜਿਹੜਾ ਬੋਰਡ ਲੱਗਿਆ ਹੁੰਦਾ ਜਦ ਵੀ ਉੱਥੇ ਕੰਸਟਰਕਸ਼ਨ ਚੱਲ ਰਹੀ ਸੀ ਉਹਨਾਂ ਦੇ ਫਾਇਰਿੰਗ ਕਰਕੇ ਡਰਾਉਣ ਵਾਸਤੇ ਪ੍ਰੈਸ਼ਰ ਪਾਉਣ ਵਾਸਤੇ ਕਾਰਵਾਈ ਕੀਤੀ ਸੀ ਉਹਦੇ ਜਿਹੜੇ ਅਮਨਦੀਪ ਤੇ ਸਿਮਰਤ ਪਾਲ ਦੇ ਵਿੱਚ ਅਮਨਦੀਪ ਮੇਨ ਸ਼ੂਟਰ ਸੀਗਾ ਤੇ ਇਹਦੇ ਤੋਂ ਇੰਟਰੋਗੇਸ਼ਨ ਚ ਗੱਲ ਚੱਲਦੀ ਸੀ ਕਿ ਇਹਨਾਂ ਦਾ ਪਿਸਤਲ ਕਿੱਥੇ ਹੈ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਜਦੋਂ ਪਿਸਤਲ ਬਰਾਮਦਗੀ ਕੀਤਾ ਤਾਂ ਇੱਥੇ ਆਪਾਂ ਮੌਕੇ ਤੇ ਖੜੇ ਆ ਥਾਣੇ ਸਦਰ ਦੇ ਏਰੀਏ ਚ ਇੱਥੇ ਇਹਨੂੰ ਇਹਨੇ ਸਾਡਾ ਏਐਸਆਈ ਉਹਦੇ 9mm ਪਿਸਤਲ ਨੂੰ ਹੱਥ ਪਾ ਕੇ ਸਨੇਚ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਗੁੱਥਮ ਗੁੱਥਾ ਹੋਏ ਆਪਸ ਵਿੱਚ ਕਾਫੀ ਸਟਰਗਲ ਹੋਈ ਔਰ ਉਹ ਉਹਦੇ ਚ ਇੱਕ ਗੋਲੀ ਚੱਲ ਗਈ ਜਿਹੜੀ ਕਿ ਇਹਦੇ ਲੱਤ ਦੇ ਵਿੱਚ ਲੱਗੀ ਉਹ ਚ ਅਸੀਂ ਕੇਸ ਸਿਸਟਰ ਕਰਕੇ ਤੇ ਇਹਨੂੰ ਐਡਮਿਟ ਕਰਾਤਾ ਇਹ ਸਵੇਰੇ 6:30 ਵਜੇ ਦੀ ਗੱਲ ਹੈ ਤੋਂ ਇਹਦੇ ਚ ਜਿਹੜੇ ਚਾਰੋਂ ਮੁਲਜ਼ਮ ਨੇ ਇਹ ਫੜੇ ਜਾ ਚੁੱਕੇ ਆ ਪੰਜਵਾਂ ਜਿਹੜਾ ਸੁਖਦੇਵ ਸਿੰਘ ਆ ਉਹ ਸਪੇਨ ਚ ਹੈਗਾ ਉਹ ਉਹਨੂੰ ਅਸੀਂ ਨਾਮਜਤ ਕਰ ਲਿਆ ਔਰ ਉਹਦੇ ਵੀ ਐਲਓਸੀ ਵਗੈਰਾ ਖਲਾਈ ਜਾਊਗੀ ਔਰ ਰੈਡ ਕਾਰਨਰ ਨੋਟਿਸ ਦੀ ਵੀ ਕਾਰਵਾਈ ਅਸੀਂ ਕਰਾਂਗੇ ਸੋ ਵੈਸੇ ਹੀ ਜਿਹੜਾ ਇਹ ਸਾਰਾ ਕੇਸ ਟੋਟਲੀ ਸੋਲਵ ਹੋ ਗਿਆ ਦੋ ਸ਼ੂਟਰ ਜਿਹੜੇ ਆ ਉਹ ਅ ਅਡਜੋਇਨਿੰਗ ਡਿਸਟ੍ਰਿਕਟ ਅਮਰਸਰ ਰੂਰਲ ਦੇ ਨੇ ਮੱਤਾ ਏਰੀਏ ਦੇ ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ ਉਹ ਹੈਗਾ ਗੁਰਦਾਸਪੁਰ ਦਾ ਤੇ ਇਹ ਜਿਹੜੇ ਚਾਰਾਂ ਨੇ ਰਲ ਕੇ ਕੰਮ ਕੀਤਾ ਸੀਗਾ ਤੇ ਇਹਦੇ ਸਾਡੀ ਜਿਹੜੀ ਟੀਮ ਹੈ ਨੂੰ ਮੈਂ ਸ਼ਾਬਾਸ਼ ਦਿੰਨਾ ਕਿ ਉਹਨਾਂ ਨੇ ਬਹੁਤ ਅਲਰਟਨੈਸ ਦਿਖਾਈ ਸੈਲਫ ਡਿਫੈਂਸ ਦੇ ਵਿੱਚ ਔਰ ਕਿਤੇ ਪੁਲਿਸ ਪਾਰਟੀ ਦਾ ਨੁਕਸਾਨ ਨਹੀਂ ਹੋਣਾ ਸਰ ਇੱਥੇ ਇੱਥੇ ਕੀ ਰਿਕਵਰ ਹੋ ਰਿਹਾ ਹੈ ਜੀ ਦੇਵ ਸਿੰਘ ਹੈ ਉਹਦੇ ਖਿਲਾਫ ਪਹਿਲਾਂ ਕੋ ਮਾਮਲਾ ਦਰਜ ਨਹੀਂ ਉਹਦੇ ਖਿਲਾਫ ਨਹੀਂ ਹੈ ਇੱਥੇ 0.30 ਬੋਰ ਦਾ ਪਿਸਟਲ ਹੈ ਜੀ ਮਾਊਜ਼ਰ ਕਾਫੀ ਅੱਛੀ ਕੁਆਲਿਟੀ ਦਾ ਉਹ ਬ੍ਰਾਂਡਡ ਹੈ ਜਿੰਨਾਂ ਨਾਲ ਇਹਨਾਂ ਨੇ ਸ਼ੂਟਿੰਗ ਕੀਤੀ ਸੀ ਉਹ ਬੋਰਡ ਦੇ ਉੱਤੇ ਇਹਨਾਂ ਸਾਰਿਆਂ ਦੇ ਖਿਲਾਫ ਤੂੰ ਪਹਿਲਾਂ ਹੈ ਜੀ ਕੇਸ ਪਹਿਲਾਂ ਤਾਂ ਨਹੀਂ ਹੈ ਕੋਈ ਸਾਰਿਆਂ ਦਾ ਜੀ ਨਹੀਂ ਹੈ ਨਹੀਂ ਠੀਕ ਪਹਿਲੀ ਵਾਰ ਹੀ ਫਰੋਸੀ ਦੀ ਮੰਗ ਕੀਤੀ ਹੁਣ ਦੇਖੋ ਬੰਦੇ ਅੱਜ ਕੱਲ ਕਰਦੇ ਹੀ ਐ ਉਹ ਜਿਹੇ ਕੰਮ ਮੈਨੂੰ ਪਤਾ ਵੀ ਲਾਲਚ ਚ ਆ ਕੇ ਜੀ ਨਹੀਂ ਕਿਸੇ ਕੋਲ ਪਹਿਲੇ ਫਲੋਤੀ ਲੈ ਚੁੱਕੇ ਨਹੀਂ ਆ ਨਹੀਂ ਅਜੇ ਉਹ ਜੀ ਗੱਲ ਨਹੀਂ ਆਈ ਇਹਦੀ ਇੰਟਰੋਗੇਸ਼ਨ ਚੱਲ ਰਹੀ ਹੈ ਦੋ ਦਿਨ ਬਾਅਦ ਤੈਨੇ ਅਗੇ ਪਿਸਤਲ ਦੀ ਗੱਲ ਦੱਸੀ ਹੈ ਜੀ ਸੋ ਹਾਰਡ ਨਟ ਹੈ ਥੋੜਾ ਸੀ ਇਸ ਤੇ ਕੰਮ ਕਰ ਰਹੇ ਸਰ ਇਹਨਾਂ ਦਾ ਮੌਜੂਦਾ ਕੰਮਗਾਈ ਠੀਕ ਹੈ ਜੀ ਇਹ ਆਮ ਵਿਹਲੜੀ ਇਹ ਦੋਨੇ ਜਿਹੜੇ ਹਰਪ੍ਰੀਤ ਤੇ ਹੈਪੀ ਤੇ ਸਿਮਰਨ ਤੇ ਦੂਜਾ ਜਿਹੜਾ ਉਹ ਛੋਟੀ ਮੋਟੀ ਜੌਬ ਕਰਦਾ ਬਾਉਂਸਰ ਵਗੈਰਾ ਦੀ ਤੇ ਇਹ ਬੇੜਾ ਦੂਜੇ ਜਿਹੜੇ ਸ਼ੂਟਰ ਨੇ ਇਹ ਆਪਣੇ ਪਿੰਡ 'ਚ ਉੱਥੇ ਪਾਸ ਵੇਲੇ ਹੀ ਕਿਸੇ ਗੈਂਗਸਟਰ ਦਾ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਇਹ ਗਰੁੱਪ 30 ਦੇ ਆਸ-ਪਾਸ ਹੀ ਹੈ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਹਾਂ ਡੋਨੀ ਬੱਲ ਦਾ ਇਹ ਨਾਮ ਲੈ ਕੇ ਤੇ ਫਰੋਤੀ ਦੀ ਮੰਗ ਕਰ ਰਹੇ ਸੀ ਸਰ ਕਿੰਨੇ ਦੀ ਇਹਨਾਂ ਨੇ ਮੰਗ ਕੀਤੀ ਸੀ ਫਰੋਤੀ ਦੀ ਉਹ ਆਪਾਂ ਨਹੀਂ ਦੱਸ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਠੀਕ ਹੈ ਥੈਂਕ ਯੂ ਜੀ